ਦੋਸਤੋ, ਆਪਾਂ ਵੀ ਅੱਜ ਇੱਕ ਵੱਡਾ ਬੋਰ ਕਰਾਉਣ ਲੱਗੇ ਆਂ। ਲਾਸਟ ਬੋਰ ਰਹਿੰਦਾ ਸੀ ਆਪਣਾ, ਬਾਕੀ ਸਾਰੇ 8-9 ਬੋਰ ਆਪਾਂ ਕਰਾ ਲਏ ਸੀ ਵੱਡੇ, ਸਮਰਸੀਬਲ ਮੋਟਰਾਂ ਪਾ ਲਈਆਂ ਸੀ। ਤੇ ਅੱਜ ਆਪਾਂ ਵੱਡਾ ਬੋਰ ਕਰਾਉਣ ਲੱਗੇ ਆਂ। ਤੇ ਦੇਖੋ ਹੁਣ ਮਸ਼ੀਨ ਇਹ ਵੱਡੀ ਵਰਮੇ ਵਾਲੀ ਏ ਤੇ 360 ਫੁੱਟ ਆਪਾਂ ਮਾਲ ਪਾਉਣਾ। ਤੇ ਦੇਖੋ ਮਸ਼ੀਨ ਨੂੰ ਕਿਸ ਤਰ੍ਹਾਂ ਇਹ ਆਪਣੇ ਆਪ ਹੀ ਟਾਵਰ ਖੜ੍ਹਾ ਕਰ ਰਹੇ ਨੇ। ਤੇ ਮਸ਼ੀਨ ਵਾਲਾ ਵੀਰ ਓਮ ਪ੍ਰਕਾਸ਼ ਆਪਣਾ ਚੰਗਾ ਯਾਰ ਹੈ, ਸਾਰੇ ਬੋਰ ਮੇਰੇ ਇਸੇ ਨੇ ਕੀਤੇ ਆ। ਤੇ ਟਾਵਰ ਹੁਣ ਖੜ੍ਹਾ ਹੋ ਰਿਹਾ। ਦੇਖੋ, ਉਹਨੂੰ ਵਿੱਚ ਸਹੀ ਜਗ੍ਹਾ ਤੇ ਲਿਆਉਣ ਵਾਸਤੇ ਟਾਵਰ ਨੂੰ ਸੈੱਟ ਕੀਤਾ ਜਾ ਰਿਹਾ। ਤੇ ਲਓ ਜੀ, ਲਗਭਗ ਟਾਵਰ ਹੋ ਗਿਆ ਖੜ੍ਹਾ। ਥੋੜ੍ਹਾ ਜਿਹਾ ਇੱਕ ਨੂੰ ਟੇਢਾ, ਉਹ ਸਿੱਧਾ ਆਪਾਂ ਕਰ ਲਾਂਗੇ। ਉੱਧਰੋਂ ਮਸ਼ੀਨ ਥੋੜ੍ਹੀ ਉੱਚੀ ਕਰ ਦਿਆਂਗੇ। ਤੇ ਸਾਰੇ ਮੈਂ ਵਰਮੇ ਵਾਲੇ ਬੋਰ ਕਰਾਏ ਆ। ਆਹ ਲਓ ਜੀ, ਸਟਾਰਟ ਕਰਤਾ ਲੈ ਕੇ ਰੱਬ ਦਾ ਨਾਮ, ਵਾਹਿਗੁਰੂ ਦਾ ਨਾਮ ਲੈ ਕੇ। ਪਹਿਲਾਂ ਇਹ ਗੇਲੀ ਲਾਏ, 20 ਫੁੱਟ ਦੀ ਇਹਦੀ ਗੇਲੀ ਹੈ, ਗੇਲੀ ਜਾਏਗੀ, ਉਸ ਤੋਂ ਬਾਅਦ ਫਿਰ 20-20 ਫੁੱਟ ਦੀਆਂ ਰਾਡਾਂ ਲਾਏਗਾ। ਪਾਣੀ ਆਪਾਂ ਭਰ ਲਿਆ ਸੀ ਕਿੱਲੇ ਦੇ ਵਿੱਚ। ਤੇ ਉਹ ਉਧਰ ਪਾਸੇ ਆਪਣੀ ਛੋਟੀ ਮੋਟਰ ਸੀਗੀ ਖੂਹੀ ਵਾਲੀ। ਤੇ ਸਾਡੇ ਇੱਥੇ ਵਾਟਰ ਲੈਵਲ ਤਾਂ ਹੈਗਾ ਸਾਰਾ 20-22 ਫੁੱਟ, 25 ਫੁੱਟ ਹੱਦ ਹੋ ਜਾਂਦਾ ਜਦੋਂ ਝੋਨਾ ਲੱਗਦਾ, ਤੇ ਸਰਦੀ ਜਾ ਕੇ 18-20 ਫੁੱਟ ਹੋ ਜਾਂਦਾ। ਤੇ ਬਸ ਸ਼ੌਂਕ ਨਾਲ ਹੀ ਸਾਰੀਆਂ ਮੋਟਰਾਂ ਜਿਹੜੀਆਂ ਉਹ ਸਮਰਸੀਬਲ ਕਰਤੀਆਂ, ਕਿਉਂਕਿ ਖੁੱਡਾਂ ਬਹੁਤ ਪੈਂਦੀਆਂ ਸੀ। ਮੋਟਰਾਂ ਤਾਂ ਮੇਰੀਆਂ ਉਹ ਵੀ ਸਾਰੀਆਂ 5-5 ਦੀਆਂ ਸੀਗੀਆਂ, ਪਰ ਚੂਹੇ ਚਾਵੇ ਹੋਣ ਕਰਕੇ ਨਾ ਨਾਲ ਉਹਨਾਂ ਖੂਹੀਆਂ ਦੇ ਵਿੱਚ ਪਾਣੀ ਪੈ ਜਾਂਦਾ। ਤੇ ਮਸ਼ੀਨ ਦਾ ਵੇਖੋ ਤੁਸੀਂ ਕੀ ਕੀ ਸਿਸਟਮ ਹੈ, ਕਿਸ ਹਿਸਾਬ ਨਾਲ ਸਿਸਟਮ ਬਣਾਇਆ। ਤੇ ਆਹ ਦਾ ਪੱਖਾ ਹੈ, ਜੈਨ ਡੋਰੀ ਬੜੀ ਲੀਕ ਕਰਦੀ ਪਈ। ਤੇ ਜੈਨ ਡੋਰੀ ਮੈਂ ਕਿਹਾ ਕੱਸੋ ਇਹਨੂੰ, ਤੇ ਜੈਨ ਡੋਰੀ ਕੱਸ ਰਿਹਾ। ਵੀਡੀਓ ਤਾਂ ਕਾਫੀ ਦਿਨਾਂ ਦੀ ਬਣਾਈ ਹੋਈ ਹੈ, ਲਗਭਗ 10 ਦਿਨ ਹੀ ਹੋ ਗਏ ਆ ਬੋਰ ਕਰਵਾਏ ਨੂੰ। ਪਰ ਆਪਾਂ ਕੋਈ ਕੰਮਕਾਰ 'ਚ ਬਿਜੀ ਸੀ, ਕੋਈ ਸਿੱਧੀ ਬਿਜਾਈ ਵਾਸਤੇ ਖੇਤ ਤਿਆਰ ਕਰਨਾ ਸੀ, ਕੋਈ ਹੋਰ ਕੰਮ ਸੀ, ਤੇ ਵੀਡੀਓ ਐਡੀਟਿੰਗ ਤੇ ਡਬਿੰਗ ਦਾ ਕੰਮ ਰਹਿ ਗਿਆ। ਤੇ ਡਬਿੰਗ ਤਾਂ ਕਰਨੀ ਪੈਂਦੀ, ਉੱਥੇ ਕਈ ਵਾਰੀ ਕੋਈ ਵਲਗਰ ਵੀ ਬੋਲ ਦਿੰਦਾ, ਗਾਲਾਂ ਗੂਲਾਂ ਨਿਕਲ ਜਾਂਦੀਆਂ ਮੂੰਹੋਂ। ਜਿਹੜੇ ਦਿਹਾੜੀਦਾਰ ਹੁੰਦੇ ਆ ਬੋਰਾਂ ਦੇ ਨਾਲ, ਕਈ ਵਾਰੀ ਆਪਦੇ ਮੂੰਹੋਂ ਗਾਲ ਨਿਕਲ ਜਾਂਦੀ ਹੈ। ਤੇ ਸਾਰੀ ਤੁਹਾਨੂੰ ਮਸ਼ੀਨ ਘੁਮਾ ਕੇ ਦਿਖਾਤੀ ਹੈ, ਮਸ਼ੀਨ ਚੱਲੀ ਜਾਂਦੀ ਹੈ। ਇਹ ਦੇਖੋ, 911 ਟਰੈਕਟਰ ਹੈ ਤੇ ਕੀ ਜੁਗਾੜ ਲਾਇਆ ਹੋਇਆ।
ਦੋ ਤਾਂ ਗੇਅਰ ਹੀ ਇਹਦੇ ਤੇ ਲੱਗੇ ਹੁੰਦੇ ਆ। ਤੇ ਬੜਾ ਹੀ ਕਿਸੇ ਨੇ ਸੋਚ ਸਮਝ ਕੇ ਜੁਗਾੜ ਬਣਾਇਆ। ਤੇ ਆਪਾਂ ਮਾਲ ਪਾਉਣਾ ਜੀ 9 6 ਦਾ। 9 ਇੰਚ ਉੱਤੇ ਆਪਾਂ ਸੱਤ ਪਾਈਪਾਂ ਪਾਵਾਂਗੇ ਤੇ ਪੰਜ ਪਾਈਪਾਂ ਆਪਾਂ 100 ਫੁੱਟ ਫਿਲਟਰ ਪਾਵਾਂਗੇ ਤੇ ਛੇ ਪਾਈਪਾਂ 6 ਇੰਚੀ ਪਾਵਾਂਗੇ ਤੇ ਨਾਲ ਪਾਵਾਂਗੇ ਆਪਾਂ ਬੱਜਰੀ। ਇਹ ਦੇਖੋ, ਰੇਤਾ ਜਿਹੜੀ ਥੱਲਿਓਂ ਵਰਮਾ ਕੱਢ ਕੱਢ ਲਿਆ ਰਿਹਾ ਪਾਣੀ ਨਾਲ ਘੋਲ ਘੋਲ ਕੇ, ਉਹ ਆ ਰਿਹਾ। ਡਿਗਰੀ ਵਾਲਾ ਥੋੜ੍ਹਾ ਜਿਹਾ ਜਮਾਂ ਕੋਲ ਹੋ ਜਾਂਦਾ ਤੇ ਉਹਦੇ ਲੇਬਰ ਖਰਚਾ ਵੀ ਜ਼ਿਆਦਾ ਆਉਂਦਾ ਤੇ ਇਹ ਵੀ ਖੰਭਾ ਖੁੰਭਾ ਲਵਾਉਣ ਦਾ ਇੱਥੇ ਹੀ ਕੰਮ ਆ ਜਾਣਾ, ਪਰ ਮੈਂ ਥੋੜ੍ਹਾ ਜਿਹਾ ਡਿਗਰੀ ਵਾਲੇ ਨੂੰ ਘੱਟ ਪਸੰਦ ਕਰਨਾ। ਇੱਕ ਤਾਂ ਟਾਈਮ ਬਹੁਤ ਲਾਉਂਦੇ ਆ ਤੇ ਇੱਕ ਚਲੋ ਇਹ ਮੇਰਾ ਯਾਰ ਬੇਲੀ ਸੀ ਓਮ ਪ੍ਰਕਾਸ਼, ਤੇ 2 ਕੁ ਕਨਾਲਾਂ ਦੂਰ ਕੀਤਾ ਆਪਾਂ ਉਹਦੇ ਤੋਂ। ਤੇ ਰਲਣ ਦਾ ਰਿਸਕ ਤਾਂ ਹੁੰਦਾ, ਚਲੋ ਇਹ ਸੰਭਾਲ ਲੈਂਦਾ, ਬੰਦਾ ਬਹੁਤ ਜੁਗਾੜੀ ਹੈ। ਨਾਲ ਮਿੱਟੀ ਦੀ ਟਰਾਲੀ ਟਰੂਲੀ ਭਰਾ ਕੇ ਰੱਖ ਲੈਂਦਾ, ਜੇ ਮਾੜਾ ਮੋਟਾ ਸੋਰਾ ਪਾਵੇ ਤਾਂ ਨਾਲ ਰਲੇ ਤਾਂ। ਜੇ ਜ਼ਿਆਦਾ ਫਰਕ ਹੋਵੇ ਫਿਰ, ਜੇ ਜ਼ਿਆਦਾ ਹੀ ਹੁਣ ਖੱਪਾ ਹੀ ਖੁੱਲ੍ਹ ਜੇ ਫਿਰ ਤਾਂ ਪੱਟ ਕੇ ਦੂਜੇ ਦਾ ਕਰਨਾ ਪੈਂਦਾ, ਪਰ ਸਹੀ ਜਿਹਾ ਕਰਕੇ ਲਾ ਤਾ 2 ਕੁ ਕਨਾਲਾਂ ਕਰਕੇ। ਇਹ ਦੇਖੋ ਹੁਣ ਰਾੜਾਂ ਬਦਲ ਰਹੇ ਨੇ ਤੇ ਇਹ ਪਾਣੀ ਚੱਲ ਰਿਹਾ। ਇਹ ਹੁਣ ਆਪਾਂ ਦੂਜਾ ਦਿਨ ਆ ਗਿਆ ਜੀ, ਇੱਕ ਦਿਨ ਪੂਰਾ ਲੱਗ ਗਿਆ ਸੀ ਬੋਰ ਹੋਣ ਤੇ, ਤੇ ਅੱਜ ਆਪਾਂ ਮਾਲ ਪਾਉਣ ਲੱਗੇ ਹਾਂ। ਵਿੱਚੋਂ ਮੈਨੂੰ ਘਰੇ ਮਾਲ ਡੰਗਰ ਨੂੰ ਪੱਠੇ ਪੁੱਠੇ ਪਾਉਣ ਜਾਣਾ ਪੈ ਰਿਹਾ ਸੀਗਾ ਤੇ ਮੈਂ ਥੋੜ੍ਹਾ ਲੇਟ ਹੋ ਗਿਆ। ਇੱਕ ਪਾਈਪ ਇਹਨਾਂ ਪਾ ਲਈ ਏ ਤੇ ਆਹ ਦੂਜੀ ਪਾਈਪ ਹੁਣ ਪਾਉਣ ਲੱਗੇ ਆ। ਤੇ ਇਹ ਹੁਣ ਦੇਖਿਓ ਕਿਸ ਤਰ੍ਹਾਂ ਜੋੜ ਲਗਾਉਂਦੇ, ਰਿਵਟਾਂ ਲਾਉਂਦੇ, ਬੜਾ ਧਿਆਨ ਨਾਲ ਵੇਖਣ ਵਾਲਾ ਹੈ ਇਹ ਪ੍ਰੋਸੈਸ। ਤੇ ਆਹ ਸਲੋਸ਼ਨ ਲਾਉਣ ਲੱਗੇ ਜੀ। ਉਹ ਬੁਰਸ਼ ਜਿਹਾ ਦੇਸੀ ਬਣਾਇਆ ਹੁੰਦਾ ਕੱਪੜਾ ਬੰਨ੍ਹ ਕੇ ਡੱਕੇ ਨਾਲ, ਤੇ ਸਲੋਸ਼ਨ ਲਾਈ ਦਾ। ਤੇ ਇਹ ਸਲੋਸ਼ਨ ਲੱਗ ਗਿਆ। ਇਹ ਹੁਣ ਇਹ ਦੇਖੋ, ਪਾਈਪ ਨੂੰ ਉੱਤੇ ਨਿਸ਼ਾਨ ਵੀ ਲਾਇਆ ਗਿਆ ਉੱਥੋਂ। ਵੇਖੋ, ਥੋੜ੍ਹੀ ਜਿਹੀ ਕਾਲਸ ਲੈ ਕੇ, ਹਾਂ, 4 ਕੁ ਇੰਚ ਤੇ ਨਿਸ਼ਾਨ ਲਾਉਂਦਾ ਤੇ 4 ਇੰਚ ਤੱਕ ਜਦੋਂ ਨਿਸ਼ਾਨ ਤੱਕ ਧੱਕੀ ਜਾਂਦੀ ਹੈ, ਜੇ ਉਸ ਤੋਂ ਜ਼ਿਆਦਾ ਵੀ ਚਲੀ ਜਾਏ, ਨਿਸ਼ਾਨ ਤੱਕ ਜਾਣੀ ਚਾਹੀਦੀ ਹੈ। ਨਿਸ਼ਾਨ ਲਾਉਂਦਾ। ਹੁਣ ਇਹ ਵਰਮੀ ਉਦੋਂ ਡਰਿੱਲਾਂ ਨਹੀਂ ਸੀ ਆਈਆਂ ਹੋਈਆਂ ਬੈਟਰੀ ਵਾਲੀਆਂ, ਤੇ ਉਦੋਂ ਇਹਨੂੰ ਅਸੀਂ ਕਿਹਾ ਸੀ ਯਾਰ, ਪਹਿਲਾਂ ਹੱਥ ਨਾਲ ਕਰਦੇ ਹੁੰਦੇ ਸੀ ਜਦੋਂ ਇਹਨੇ ਮੇਰਾ ਪਹਿਲਾ ਬੋਰ ਕੀਤਾ ਸੀ 2011-12 ਚ, 10-11 ਚ। ਤੇ ਮੈਂ ਇਹਨੂੰ ਕਿਹਾ ਸੀ ਯਾਰ, ਉਹ ਜਿਹੜਾ ਪੱਖਾ ਬੈਟਰੀ ਵਾਲਾ ਆਉਂਦਾ, ਉਹਦੀ ਮੋਟਰ ਦਾ ਬਣਾ ਲਾ। ਤੇ ਇਹਨੇ ਉਹੀ ਜੁਗਾੜ ਬਣਾਇਆ, ਉਹੀ ਇਹਦੇ ਕੋਲ ਚੱਲੀ ਆਉਂਦਾ। ਤੇ ਇਹ ਟਰੈਕਟਰ ਦੀ ਬੈਟਰੀ ਨਾਲ ਹੀ ਲਾ ਲੈਂਦਾ ਇਹਨੂੰ ਡਰਿੱਲ ਨੂੰ। ਉਹਦੇ ਅੱਗੇ ਉਹਨੂੰ ਡਰਿੱਲ ਬਣਾਇਆ ਇਹਨੇ, ਬੰਦਾ ਬਹੁਤ ਜੁਗਾੜੀ ਹੈ। ਤੇ ਇਹ ਹੁਣ ਰਿਵਟ ਲਾਏਗਾ, ਕਾਪਰ ਦੀ ਰਿਵਟ ਲਾਵਾਂਗੇ ਆਪਾਂ ਪੂਰੀ ਪੂਰੀ।
ਤੇ ਇਹਨੇ ਮਾਰ ਦਿੱਤਾ ਵਿੱਚ ਸੱਲ, ਇੱਧਰ ਮਾਰਤਾ, ਇੱਕ ਉਧਰ ਮਾਰਤਾ। ਇਹ 6 ਇੰਚੀ ਨੂੰ ਦੋ ਰਿਵਟਾਂ ਲਾਵਾਂਗੇ। ਇਹ ਥੱਲੇ 6 ਇੰਚੀ ਫਿਲਟਰ ਪੈ ਰਿਹਾ, ਝਰੀ ਵਾਲਾ ਫਿਲਟਰ। ਇਹਦੇ 'ਚ ਆਪਾਂ ਦੋ ਰਿਵਟਾਂ ਲਾਵਾਂਗੇ। ਦੋ ਰਿਵਟਾਂ, ਹਾਂ, ਦੋਨੇ ਪਾਸੋਂ ਨੇ ਕਰਤਾ ਸੁਰਾਖ। ਹੁਣ ਰਿਵਟ, ਕਾਪਰ ਦੀ ਰਿਵਟ, ਰਿਵਟ ਲਾਊਗਾ। ਤੇ ਇਹ ਦੇਖੋ, ਉਧਰ ਉਹਨੇ ਰਿਵਟ ਲਾਤੀ, ਥੋੜ੍ਹੇ ਜਿਹੇ ਸੱਟ ਨਾਲ ਰਿਵਟ ਨੂੰ ਬਿਠਾਤਾ। ਇਹ ਰਿਵਟ ਬਿਲਕੁਲ ਪੂਰੀ ਪੂਰੀ ਹੁੰਦੀ ਹੈ, ਅੰਦਰ ਤੱਕ ਨਹੀਂ ਜਾਂਦੀ, ਮਾੜੀ ਜਿਹੀ ਅੰਦਰ, ਬਸ ਪਾਈਪ ਦੇ ਬਰਾਬਰ ਹੀ ਹੁੰਦੀ ਹੈ, ਇਸ ਹਿਸਾਬ ਨਾਲ ਬਣਾਈ ਹੁੰਦੀ ਹੈ। ਦੇਖੋ, ਕਾਪਰ ਦੀ ਰਿਵਟ ਹੈ। ਤੇ ਇਹ ਰਿਵਟਾਂ ਤਾਂ ਲਾਈਆਂ ਜਾਂਦੀਆਂ ਕਿਉਂਕਿ ਸੋਲੂਸ਼ਨ ਸੁੱਕਣ 'ਤੇ ਟਾਈਮ ਲੱਗਦਾ ਤੇ ਫਿਰ ਰਿਵਟ ਨਾਲ ਸਹਾਰਾ ਹੋ ਜਾਂਦਾ, ਕਿਉਂਕਿ ਪਾਣੀ ਦੇ ਵਿੱਚ ਪਾਈਪ ਦੇ ਉੱਪਰ ਪਾਈਪ, ਪਾਈਪ ਦੇ ਉੱਪਰ ਪਾਈਪ ਲਮਕਾਉਣੀਆਂ ਹੁੰਦੀਆਂ। ਤੇ ਆਹ ਦੇਖੋ, ਦੂਜੀ ਪਾਈਪ ਚੜ੍ਹ ਰਹੀ ਹੈ। ਇਹ ਉੱਪਰ ਨੂੰ ਮਸ਼ੀਨ ਨਾਲ ਹੀ ਖਿੱਚਿਆ ਜਾਂਦਾ ਇਹਨੂੰ ਤੇ ਪਿੱਛੋਂ ਬੰਦਾ ਫੜ ਕੇ ਰੱਖਦਾ। ਇਹ ਆ ਗਈ ਕੋਲ ਤੇ ਇਹ ਹੁਣ ਲਾਉਣਗੇ ਫਿਰ। ਹਾਂ, ਸਿੱਧੀ ਕਰ ਲਈ, ਸੋਲੂਸ਼ਨ ਲਾ ਲਿਆ, ਨਿਸ਼ਾਨ ਵੀ ਲਾਤਾ। ਉੱਪਰ ਇਹ ਬੈਲਟ ਹੀ ਪਾਉਂਦਾ ਹੈ। ਬੈਲਟ ਪਾ ਕੇ ਤੇ ਇੱਕ ਰਾਡ ਹੈ, ਪਾਈਪ ਹੈ, ਪਾਈਪ ਵਿੱਚ ਮਸ਼ੀਨ ਦੇ ਫਸਾ ਕੇ ਤੇ ਇੱਕ ਬੰਦਾ ਜ਼ੋਰ ਨਾਲ ਨੱਪ ਦਿੰਦਾ ਤੇ ਪਾਈਪ ਜਿਹੜੀ ਹੈ ਪੂਰੀ ਅੰਦਰ ਤੱਕ ਚਲੀ ਜਾਂਦੀ ਹੈ। ਆਹ ਦੇਖੋ, ਇਹ ਪਾਈਪ ਨੂੰ ਸਿੱਧਾ ਕਰਕੇ ਧੱਕੇਗਾ, ਜਦੋਂ ਸਿੱਧਾ ਕਰੇਗਾ ਉਦੋਂ ਪਾਈਪ ਅੰਦਰ ਜਾਏਗੀ। ਪਾਈਪ ਪੂਰਾ ਚੌੜਾ ਹੋ ਜਾਂਦਾ। ਇਹ ਆਪਾਂ ਲੁੱਬੀ ਕੰਪਨੀ ਦੀ ਪਾ ਰਹੇ ਹਾਂ। ਲੁੱਬੀ, ਪਤਾ ਨਹੀਂ, ਲੁੱਬੀ ਦੀ ਪਾਈਪ ਹੈ। ਪਾਈਪ ਬਹੁਤ ਵਧੀਆ ਤੇ ਬਹੁਤ ਚੰਗੀ ਹੈ। ਤੇ ਦੇਖੋ, ਹੁਣ ਫਿਰ ਰਿਵਟ ਲਾਵੇਗਾ। ਪਾਈਪ ਦੇ ਸਾਕਟ ਸੂਕਟ, ਪਾਈਪ ਦੀ ਜੋੜ ਤੇ ਪਾਈਪ ਦਾ ਡਾਇਆ, ਇਹ ਬਹੁਤ ਵਧੀਆ। ਇਹ ਆਪਾਂ ਨੂੰ 10 ਕੁ ਰੁਪਏ ਮਹਿੰਗੀ ਮਿਲੀ ਹੈ ਤੇ ਦੂਜੀ ਜਿਹੜੀ ਆਮ ਆਪਾਂ ਦੇਸੀ ਲੈਂਦੇ ਹਾਂ, ਉਹ 10 ਕੁ ਰੁਪਏ ਸਸਤੀ ਮਿਲਦੀ ਹੈ। ਮੈਂ ਕਹਿੰਦਾ ਚੰਗੀ ਪਾਉਣੀ, ਹੈਵੀ, ਬਹੁਤ ਹੈਵੀ ਪਾਈਪ ਹੈ। ਉਹਦੇ ਨਾਲ ਬਟਨ ਨਹੀਂ ਇਹਨੇ ਲਾਇਆ, ਇਹਨੂੰ ਕਿਹਾ ਬਟਨ ਇਹਦਾ ਖਰਾਬ ਹੋ ਗਿਆ, ਉਹ ਤਾਰ ਜੋੜਨੀ ਪੈਂਦੀ ਤੇ ਤਾਰ ਲਾਹੁਣੀ ਪੈਂਦੀ ਉਹਨੂੰ ਡਰਿਲ ਨੂੰ ਬੰਦ ਕਰਨ ਵਾਸਤੇ। ਤੇ ਆਹ ਨੇ ਜੀ ਕਾਪਰ ਦੀ ਰਿਵਟ।
ਇਹ ਪ੍ਰੋਪਰ ਬੈਠ ਜਾਂਦੀ ਹੈ। ਤੇ ਹੁਣ ਰੱਸਾ ਉੱਪਰ ਚੱਕੇਗਾ, ਲਿਫਟਾਂ ਲੱਗ ਗਈਆਂ, ਰੱਸਾ ਢਿੱਲਾ ਕਰਤਾ। ਤੇ ਹੁਣ ਡਰਾਈਵਰ ਜਿਹੜਾ ਬੋਰ ਵਾਲਾ, ਮਸ਼ੀਨ ਵਾਲਾ, ਉਹ ਪਾਈਪ ਨੂੰ ਥੱਲੇ ਲੈ ਰਿਹਾ। ਹਾਂ, ਇੱਥੇ ਪਾਈਪ ਨੂੰ ਫਿਰ ਰੋਕ ਲਿਆ ਰੱਸੇ ਦੇ ਨਾਲ, ਰੱਸਾ ਪਾਇਆ ਹੋਇਆ। ਦੂਜਾ ਰੱਸਾ ਜਿਹੜਾ ਉਹ ਦੂਜੀ ਨਵੀਂ ਪਾਈਪ ਨੂੰ ਲੈ ਆਉਂਦਾ, ਉਹ ਵੀ ਕਿੱਲੇ ਵੱਲ ਪਾਇਆ, ਜਿਹਨੂੰ ਨਾਗ ਵੱਲ ਵੀ ਕੁਛ ਲੋਕ ਕਹਿ ਦਿੰਦੇ ਨੇ। ਹੁਣ ਅਗਲੀ ਨਵੀਂ ਪਾਈਪ ਨੂੰ ਪਾਇਆ ਤੇ ਉਸ ਨੂੰ ਉੱਪਰ ਲਿਆਵਾਂਗੇ ਤੇ ਉਹਨੂੰ ਵੀ ਉਵੇਂ ਜੋੜ ਲਾਵਾਂਗੇ। ਤੇ ਆਹ ਦੇਖੋ, ਪਾਈਪਾਂ ਦਾ ਢੇਰ ਲਾਈ ਬੈਠੇ ਆ। ਪਾਈਪਾਂ ਜਿਹੜੀਆਂ ਸੀਗੀਆਂ, ਇਹਨੇ ਪਹਿਲਾਂ ਇੱਕ ਪਾਸਿਓਂ ਸਾਰੀਆਂ ਨੂੰ ਸਾਕਟ ਲਾ ਲਿਆ ਸੀ। ਸਭ ਤੋਂ ਜਿਹੜੀ ਉੱਪਰ ਵੀ ਲਾਉਣੀ, ਉਹਨੂੰ ਵੀ ਸਾਕਟ ਇਹ ਪਹਿਲਾਂ ਲਾ ਲੈਂਦੇ ਨੇ। ਅਸੀਂ ਮਾਲ ਮਤਲਬ 'ਚ ਬੋਰ ਕਰਨ ਤੋਂ ਪਹਿਲਾਂ ਹੀ ਲੈ ਆਈਦਾ ਤੇ ਸਾਰਾ ਮਾਲ ਪਹਿਲਾਂ ਲਿਆ ਆਈਦਾ। ਤੇ ਇੱਧਰ ਜਿਹੜੇ ਪਾਣੀ ਨੇ, ਉਹ ਸਾਡੇ ਜਿਹੜੇ 400 ਜਾਂ 360 ਫੁੱਟ ਵਾਲੇ ਜਿਹੜੇ ਪਾਣੀ ਨੇ, ਉਹਦੇ ਨਿਸ਼ਾਨ ਲਗਾਇਆ ਉਹਨੇ, ਹੁਣ ਤੱਕੇਗਾ। ਔਰ ਨਿਸ਼ਾਨ ਲਾਤਾ ਉਹਨੇ, ਉਂਗਲਾਂ ਵੀ ਮਿਣੀਆਂ ਵੀ 5 ਕੁ ਉਂਗਲਾਂ ਤੇ ਲਾਇਆ। ਇਹ ਉਹ ਦੇਖੋ, ਪਾਈਪ ਉੱਥੋਂ ਨਿਸ਼ਾਨ ਤੱਕ ਚਲੇ ਗਈ। ਸਾਡੇ ਜੇ ਮੈਂ ਦੱਸ ਰਿਹਾ ਸੀ, ਜਿਹੜੇ ਸਾਡੇ ਪਾਣੀ ਨੇ ਉਹ ਜਿਹੜੇ 30 ਫੁੱਟ ਵਾਲੇ, ਉਹ ਐਡੇ ਚੰਗੇ ਨਹੀਂ, ਕਿਉਂਕਿ ਸਾਡੇ ਨਾਲ ਦੀ ਦਰਿਆ ਲੰਘਦਾ। ਦਰਿਆ ਦੇ ਵਿੱਚ ਸਾਰਾ ਜਿਹੜਾ ਪੇਪਰ ਮਿੱਲ ਮੁਕਤਸਰ ਵਾਲੀ ਤੇ ਬਠਿੰਡੇ ਦਾ ਤੇ ਉੱਧਰੋਂ ਲੁਧਿਆਣੇ ਦਾ ਗੰਦਾ ਪਾਣੀ ਆ ਕੇ ਸਾਡੇ ਜਿਹੜੇ ਉੱਪਰਲੇ ਪਾਣੀ ਨੇ ਉਹ ਸਾਰੇ ਖਰਾਬ ਹੋ ਚੁੱਕੇ ਨੇ। ਕੋਈ ਸਾਡੇ ਸ਼ਹਿਰ ਫਾਜ਼ਿਲਕਾ ਦਾ ਪਾਣੀ ਵੀ ਉਹਦੇ ਵਿੱਚ, ਉਸ ਦਰਿਆ ਦੇ ਵਿੱਚ ਹੀ ਪਾਇਆ ਇੱਧਰੋਂ ਕੱਢ ਕੇ ਨਾਲੀ ਤੇ ਪਾਕਿਸਤਾਨ ਤੋਂ ਪਾਰ ਟਪਾਇਆ ਹੋਇਆ। ਉਹਦੇ ਕਰਕੇ 30 ਫੁੱਟ ਵਾਲੇ ਪਾਣੀ ਸਾਰੇ ਜਿਹੜੇ ਆ ਉਹ ਬਦਬੂ ਮਾਰਦੇ ਆ। ਤੇ ਪਹਿਲਾਂ ਆਪਣੇ ਜਿਹੜੇ ਖੂਹੀਆਂ ਵਾਲੀਆਂ ਮੋਟਰਾਂ ਸੀ, ਉਹ 150 ਫੁੱਟ ਸੀ, ਉਹ ਵੀ ਪਾਣੀ ਇੰਨੇ ਵਧੀਆ ਨਹੀਂ ਸੀ, ਯਾਨੀ ਕਿ ਡੇਢ ਦੋ ਨੰਬਰ ਆਉਂਦੇ ਸੀਗੇ। ਹੁਣ ਜਿਹੜਾ 360 ਜਾਂ 400 ਫੁੱਟ ਵਾਲਾ ਪਾਣੀ ਹੈ, ਇੱਕ ਨੰਬਰ ਹੈ, ਬਿਲਕੁਲ ਬਹੁਤ ਵਧੀਆ ਤੇ ਫਸਲਾਂ ਬਹੁਤ ਵਧੀਆ ਹੁੰਦੀਆਂ ਇਹਦੇ ਨਾਲ। ਤੇ ਇਹ ਪਹਿਲਾਂ ਆਪਾਂ ਨੌ ਬੋਰ ਕਰਾ ਚੁੱਕੇ ਹਾਂ, 10ਵਾਂ ਲਾਸਟ ਬੋਰ ਸੀਗਾ ਆਪਣਾ। ਤੇ ਹੁਣ ਸਾਰੀਆਂ ਖੂਹੀਆਂ ਖਤਮ ਹੋ ਗਈਆਂ। ਖੂਹੀ ਪੱਟਦਿਆਂ ਦੀ ਵੀ ਤੁਹਾਨੂੰ ਵੀਡੀਓ ਬਣਾ ਕੇ ਪਾਵਾਂਗੇ। ਤੇ ਖੂਹੀਆਂ ਤਾਂ ਹੁਣ ਅਲੋਪ ਹੀ ਹੋ ਗਈਆਂ, ਯਾਨੀ ਕਿ ਕਿਸੇ ਕਿਸੇ ਦੀਆਂ। ਹੁਣ ਵੀ ਦੇਖੋ, ਆਹ ਰਿਡਿਊਸਰ ਲਾਇਆ ਹੋਇਆ, ਇੱਥੋਂ 6 9 ਦਾ ਮਾਲ ਸਟਾਰਟ ਹੋਏਗਾ। ਵਿੱਚ 9 ਇੰਚੀ ਤੇ 6 ਇੰਚੀ ਦਾ ਰਿਡਿਊਸਰ ਲਾਇਆ। ਆਮ ਸਾਡੇ 9 ਇੰਚੀ ਤੇ 5 ਇੰਚੀ ਵੀ ਪਾ ਦਿੰਦੇ, ਪਰ ਮੈਂ 10 ਕੁ ਹਜ਼ਾਰ ਦਾ ਫਰਕ ਪੈਂਦਾ, ਪਰ ਮੈਂ 9 6 ਦਾ ਹੀ ਪਾਉਣਾ। ਤੇ 9 9 ਦਾ ਸਾਰਾ ਇਹਦੇ ਵਿੱਚ ਨਹੀਂ ਪੈਂਦਾ ਵਰਮੇ ਵਾਲੀ ਮਸ਼ੀਨ ਦੇ ਵਿੱਚ, ਕਿਉਂਕਿ ਉਹਦਾ ਵਜ਼ਨ ਬਹੁਤ ਜ਼ਿਆਦਾ ਹੋ ਜਾਂਦਾ, ਭਾਰ ਬਹੁਤ ਜ਼ਿਆਦਾ ਹੋ ਜਾਂਦਾ।
ਤੇ ਆਹ ਰਿਡਿਊਸਰ ਲੱਗਾ ਹੋਇਆ ਤੇ ਥੱਲੇ ਪਾਈਪ ਦਾ ਟੋਟਾ ਲੱਗਾ। ਮਾਲ ਪਹਿਲੋਂ ਤਿਆਰ ਕਰ ਲਿਆ ਸੀ। ਉਦੋਂ ਮੈਂ ਕਿਸੇ ਕੰਮ ਗਿਆ ਹੋਇਆ ਸੀ, ਕੋਈ ਜ਼ਰੂਰੀ ਕੰਮ ਜਾਣਾ ਪੈ ਗਿਆ ਸੀ, ਕਿਸੇ ਦੀ ਪੰਚਾਇਤ ਸੀਗੀ ਤੇ ਉਹਦੇ 'ਚ ਮੈਂ ਸਾਲਸੀ ਸੀਗਾ, ਉੱਧਰ ਜਾਣਾ ਪੈ ਗਿਆ। ਮੈਂ ਤੁਹਾਨੂੰ ਮਾਲ ਜੋੜਦਿਆਂ ਦੀ ਵੀ ਵਿੱਚ ਵੀਡੀਓ ਵਿਖਾਉਂਦੇ। ਤੇ ਇਹ ਮਸ਼ੀਨ ਨਾਲ ਉੱਪਰ ਚੁੱਕ ਕੇ ਉਹਦੇ ਬਿਲਕੁਲ ਬਰਾਬਰ ਕਰਕੇ ਤੇ ਹੁਣ ਬੈਲਟ ਪਾ ਕੇ ਉਹਨੇ ਨੱਪ ਦਿੱਤਾ ਤੇ ਪੂਰਾ ਅੰਦਰ ਚੜਾਅ ਹੋ ਗਿਆ। ਹੁਣ ਇਹਨੂੰ ਰਿਪਟਾਂ ਲਾਏਗਾ ਦੋ। ਤੇ ਇਹ ਆਪਣੀਆਂ ਪਾਈਪਾਂ ਨੇ ਸੱਤ। ਸਾਡੇ ਜਿਹੜਾ ਪਾਣੀ ਹੈ ਉਹ ਹੈਗਾ 20-25 ਫੁੱਟ ਤੇ, ਤੇ ਅਸੀਂ ਜਿਹੜਾ ਸਮਰਸੀਬਲ ਦੀਆਂ ਡਿਲੀਵਰੀਆਂ ਪਾਉਣੇ ਆ, ਉਹ ਸਿਰਫ 60 ਫੁੱਟ ਤੱਕ ਪਾਉਣੇ ਆ। ਯਾਨੀ ਕਿ 25 ਫੁੱਟ ਪਾਣੀ ਮੰਗਣੇ ਆ ਤੇ 20 ਫੁੱਟ ਥੱਲੇ ਧੱਕ ਦਿੰਦੀ ਹੈ, 45, ਤੇ ਬਸ 15 ਫੁੱਟ ਸਾਡੇ ਰਹਿ ਜਾਂਦਾ। ਤੇ ਸਾਡੇ ਜਿਹੜੀ ਮੋਟਰ ਚੱਲਦੀ ਉਹ ਟੂ ਸਟੇਜ ਚੱਲਦੀ ਹੈ, ਥਰੀ ਸਟੇਜ ਵੀ ਨਹੀਂ ਕਿਸੇ ਨੇ ਅਜੇ ਤੱਕ ਪਾਈ, ਸਾਡੇ ਟੂ ਸਟੇਜ ਚੱਲਦੀਆਂ ਨੇ। ਸਾਡੇ ਏਰੀਆ 'ਚ ਪਾਣੀ ਉੱਚੇ ਨੇ ਤੇ ਇੱਥੇ ਲੋਕ ਫਸਲਾਂ ਵੀ ਦੋ ਲੈਣ ਦਾ ਰੁਝਾਨ ਹੈ, ਫਸਲਾਂ ਤਿੰਨ ਨਹੀਂ ਲੈਂਦੇ, ਫਸਲਾਂ ਦੋ ਹੀ ਲਈਆਂ ਜਾਂਦੀਆਂ ਨੇ। ਤੇ ਹੁਣ ਸਾਰਾ ਏਰੀਆ ਸਾਡਾ ਫਾਜ਼ਿਲਕਾ ਜਿਹੜਾ ਲਗਭਗ ਤਕਰੀਬਨ ਬਾਸਮਤੀ ਹੀ ਲਾਉਂਦਾ, ਜਿਹਦੇ 'ਚ 1401, 1718, 1121 ਤੇ 161885। ਤੇ 10 ਮਾਰਚ ਤੋਂ ਬਾਅਦ ਲੋਕਾਂ ਨੇ ਪਾਣੀ ਬੰਦ ਕੀਤੇ, ਜ਼ਮੀਨਾਂ ਸਾਰਿਆਂ ਨੇ ਸੁੱਕੀਆਂ ਰੱਖੀਆਂ ਹੋਈਆਂ, ਕਿਉਂਕਿ ਝੰਡਾ ਰੋਗ ਨਹੀਂ ਆਉਂਦਾ ਸੁੱਕੀ ਜ਼ਮੀਨ ਦੇ ਵਿੱਚ। ਇਹ ਦੇਖੋ, ਹੁਣ ਵੱਡੀ ਪਾਈਪ ਥੱਲੇ ਜਾਏਗੀ, ਰੱਸੇ ਨੂੰ ਖੋਲ੍ਹ ਰਿਹਾ ਔਰ ਰਿਡਿਊਸਰ ਤੋਂ ਉੱਪਰ ਟਪਾਏਗਾ ਤੇ ਉਹ ਟਪਾ ਤਾ। ਤੇ ਹੁਣ ਉਹ ਪਾਈਪ ਜਾ ਰਹੀ ਹੈ, ਰੱਸੇ ਨੂੰ ਉਹਨੇ ਫੜਿਆ ਹੋਇਆ, ਜਿੱਥੇ ਰੋਕਣਾ ਹੈ ਉੱਪਰ ਸਾਕਟ ਲਾਏ ਹੁੰਦੇ ਆ, ਸਾਕਟ 'ਤੇ ਆ ਕੇ ਪਾਈਪ ਨੂੰ ਰੋਕ ਲਏਗਾ। ਇਹ ਮੋਰਾ ਬਹੁਤ ਖੁੱਲ੍ਹਾ ਹੁੰਦਾ, ਥੱਲੇ ਤਾਂ ਵੈਸੇ ਛੋਟਾ ਵਰਮਾ ਲਾ ਦਿੰਦੇ ਆ, ਉੱਪਰ 200 ਫੁੱਟ ਤੱਕ ਇਹ ਵੱਡਾ ਵਰਮਾ ਲਾਉਂਦੇ ਨੇ। ਤੇ 10 ਇੰਚੀ ਮਾਲ ਵੀ ਪੈ ਜਾਂਦਾ, ਪਰ ਸਾਡੇ ਅਜੇ ਲੋਕ ਸਾਰੇ ਜਿਹੜੇ ਆ 11 ਇੰਚੀ ਵੀ ਪੈ ਜਾਂਦਾ, ਪਰ 9 ਇੰਚੀ ਹੀ ਪਾਉਂਦੇ ਨੇ। ਮੇਰੇ ਹਿਸਾਬ ਨਾਲ ਇਹ 14 ਇੰਚ ਦਾ ਵਰਮਾ ਲਾਉਂਦਾ, 14 ਤੋਂ 16 ਇੰਚ ਦੇ ਲਗਭਗ ਹੋਊਗਾ। ਇਹ ਥੋੜ੍ਹਾ ਜਿਹਾ ਉਹਨੇ ਪਾਈਪ ਨੂੰ ਜ਼ੋਰ ਨਾਲ ਛੱਡਿਆ, ਥੱਲੇ ਤੇਜ਼ੀ ਨਾਲ ਜਾਣ ਦਿੱਤਾ, ਪਾਣੀ ਉੱਪਰ ਆ ਗਿਆ। ਤੇ ਹੁਣ ਕੱਪੜੇ ਨਾਲ ਸਾਫ਼ ਕਰਾਂਗੇ ਇਹਨੂੰ ਤਾਂ ਕਿ ਸਲਿਊਸ਼ਨ ਲੱਗ ਸਕੇ, ਨਹੀਂ ਤਾਂ ਸਲਿਊਸ਼ਨ ਨਹੀਂ ਸੀ ਲੱਗਣਾ। ਮਿਸਤਰੀ ਨੇ ਕਿਹਾ ਵੀ ਸੀ ਥੋੜ੍ਹਾ ਆਰਾਮ ਨਾਲ ਆਉਣ ਦੇ, ਪਰ ਉਹਨੇ ਥੋੜ੍ਹਾ ਤੇਜ਼ੀ ਨਾਲ ਆਉਣ ਦਿੱਤਾ ਤੇ ਪਾਣੀ ਪਾਈਪ ਦੇ ਵਿੱਚੋਂ ਉੱਪਰ ਆ ਗਿਆ।
ਤੇ ਹੁਣ ਇਹ 9 ਇੰਚੀ ਨੂੰ ਆਪਾਂ ਰਿਪਟਾਂ ਜਿਹੜੀਆਂ ਉਹ ਤਿੰਨ ਲਾਵਾਂਗੇ। ਸੋਲਿਊਸ਼ਨ ਲਾਉਣ ਲੱਗਾ। ਸੋਲਿਊਸ਼ਨ ਕਹਿੰਦਾ ਹੋਰ ਪਾ ਕੇ ਦਿਓ, ਖਤਮ ਹੋ ਗਿਆ। ਲਓ ਜੀ, ਪਾ ਦਿੱਤਾ ਸੋਲਿਊਸ਼ਨ ਹੋਰ। ਤੇ ਕੱਪੜਾ ਵੀ ਆ ਗਿਆ ਪਾਈਪ ਸਾਫ਼ ਕਰਨ ਨੂੰ, ਕਿਉਂਕਿ ਪਾਣੀ ਤੁਹਾਨੂੰ ਦੱਸਿਆ ਸੀ ਉੱਪਰ ਆ ਗਿਆ। ਤੇ ਉਹਨਾਂ ਨੇ ਕਿਹਾ ਵੀ ਮਿਸਤਰੀ ਨੂੰ ਵੀ ਆਰਾਮ ਨਾਲ ਥੱਲੇ ਜਾਣ ਦਿਆ ਕਰ ਪਾਈਪ ਨੂੰ ਹੌਲੀ ਹੌਲੀ, ਤਾਂ ਕਿ ਪਾਣੀ ਉੱਪਰ ਨਾ ਆਵੇ, ਕਿਉਂਕਿ ਪਹਿਲੀਆਂ ਪਾਈਪਾਂ ਵਿੱਚ ਨਹੀਂ ਸੀ ਆਉਂਦਾ। ਹੁਣ ਜਿਵੇਂ ਜਿਵੇਂ ਮਤਲਬ 'ਚ ਪਾਈਪਾਂ ਜ਼ਿਆਦੀਆਂ ਹੋ ਰਹੀਆਂ ਨੇ, ਉਵੇਂ ਉਵੇਂ ਪਾਣੀ ਤੇਜ਼ੀ ਨਾਲ ਉੱਪਰ ਨੂੰ ਆਉਂਦਾ। ਤੇ ਇਹ ਵੱਡੀ ਪਾਈਪ ਦਾ ਤੁਹਾਨੂੰ ਜੋੜ ਲੱਗਦਾ ਵਿਖਾ ਰਹੇ ਹਾਂ। ਹੁਣ ਇਹਦੇ ਰਿਪਟਾਂ ਕਹਿੰਦਾ ਤਿੰਨ ਲਾਵਾਂਗੇ। ਕਹਿੰਦਾ ਲੋਕਾਂ ਲਈ ਦੋ ਲਾਉਣੇ, ਪਰ ਤੇਰੇ ਲਈ ਤਿੰਨ ਲਾਵਾਂਗੇ। ਮਸ਼ੀਨ ਚੱਲਦੀ ਹੋਈ। ਇਹ ਪੂਰਾ ਦਿਮਾਗ ਦਾ ਤੇ ਜੁਗਾੜ ਦਾ ਕੰਮ ਹੈ, ਪੂਰਾ ਇਹਦੇ 'ਤੇ ਜੁਗਾੜ ਲੱਗਦਾ, ਪੂਰਾ ਦਿਮਾਗ ਲਾਉਣਾ ਪੈਂਦਾ। ਤੇ ਦੇਖੋ, ਉਹਨੇ ਤਿੰਨਾਂ ਹਿੱਸਿਆਂ 'ਚ ਵੰਡ ਲਿਆ ਉਹਨੂੰ। ਦੇਖੋ, ਤਿੰਨਾਂ ਹਿੱਸਿਆਂ 'ਚ ਬਰਾਬਰ ਬਰਾਬਰ ਵੰਡ ਲਿਆ। ਤਜਰਬਾ ਬਹੁਤ ਜ਼ਿਆਦਾ। ਉਮਰ ਭਾਵੇਂ ਉਹਦੀ ਮੇਰੇ ਬਰਾਬਰ ਹੈ, ਮੇਰੇ ਤੋਂ ਘੱਟ ਹੀ ਹੋਏਗੀ, ਪਰ ਤਜਰਬਾ ਬਹੁਤ ਜ਼ਿਆਦਾ। ਇਹ ਰੇਤਾ ਦੇਖੋ ਕਿੰਨੀ ਮੋਟੀ ਆਈ, ਜਿੱਥੇ ਆਪਾਂ ਫਿਲਟਰ ਪਾਉਣਾ, ਬਹੁਤ ਮੋਟੀ ਰੇਤਾ ਸੀ, ਰੋਡਾਂ ਵਾਲੀ ਰੇਤਾ ਸੀਗੀ। ਪਾਣੀ ਬਹੁਤ ਸੋਹਣਾ ਬਣੇਗਾ। ਤੇ ਰਿਪਟਾਂ ਲੱਗਣ ਤੋਂ ਬਾਅਦ ਲਾ ਰਿਹਾ ਰਿਪਟਾਂ। ਫਿਰ ਰਿਪਟ ਲੱਗਣ ਤੋਂ ਬਾਅਦ ਪਾਈਪ ਨੂੰ ਆਰਾਮ ਨਾਲ ਥੱਲੇ ਜਾਣ ਦੇਣਗੇ, ਫਿਰ ਅਗਲੀ ਪਾਈਪ ਆਊਗੀ। ਇਸੇ ਤਰ੍ਹਾਂ ਹੀ ਬਸ ਹਨੇਰ ਵੀ ਆਉਣ ਵਾਲਾ ਹੀ ਹੈ। ਇਹ ਦੇਖੋ, ਹੁਣ ਲਾਸਟ ਪਾਈਪ ਹੀ ਰਹਿ ਗਈ, ਸਾਰੀਆਂ ਪਾਈਪਾਂ ਪੈ ਗਈਆਂ, ਲਾਸਟ ਪਾਈਪ ਰਹਿ ਗਈ ਹੈ। ਤੇ ਇਹ ਗੱਲ ਹੈਗੀ ਹੈ ਜਿਸ ਦਿਨ ਹਨੇਰ ਆਇਆ ਸੀਗਾ ਉਸ ਦਿਨ ਦੀ। ਤੇ ਬਸ ਅਸੀਂ ਮਾਲ ਪਾ ਕੇ ਹਟੇ ਹਾਂ ਸਾਰਾ ਕੰਪਲੀਟ ਕਰਕੇ, ਤੇ ਉੱਪਰੋਂ ਹਨੇਰ ਸ਼ੁਰੂ ਹੋ ਗਿਆ ਸੀ। ਪਰਮਾਤਮਾ ਨੇ ਵਧੀਆ ਮੌਕੇ 'ਤੇ ਹੀ ਕਰਤਾ। ਹੁਣ ਦੇਖੋ ਕਿਵੇਂ ਆਰਾਮ ਨਾਲ ਨਾ ਰੋਕ ਰੋਕ ਕੇ, ਰੋਕ ਰੋਕ ਕੇ ਛੱਡ ਰਿਹਾ ਪਾਈਪ ਨੂੰ।
ਤਾਂ ਕਿ ਪਾਣੀ ਉੱਪਰ ਨਾ ਆਵੇ, ਨਹੀਂ ਤਾਂ ਵਾਰ-ਵਾਰ ਪਾਈਪ ਨੂੰ ਸਾਫ਼ ਕਰਨਾ ਪੈਂਦਾ। ਗਿੱਲੇ ਦੇ ਵਿੱਚ ਸਲੋਸ਼ਨ ਜਿਹੜਾ ਉਹ ਕੰਮ ਨਹੀਂ ਕਰਦਾ। ਇਹ ਆਪਾਂ ਨੂੰ 2 ਦਿਨ ਲੱਗੇ ਸੀਗੇ। ਇੱਕ ਦਿਨ ਸਵੇਰੇ ਸਵੇਰੇ ਲਾਈ ਸੀ ਮਸ਼ੀਨ ਇਹਨੇ 9 ਵਜੇ ਤੇ ਰਾਤ 8 ਕੁ ਵਜੇ ਤੱਕ ਲਗਭਗ 250 ਫੁੱਟ ਕਰ ਗਿਆ ਸੀ। 100 ਫੁੱਟ ਆ ਕੇ ਸਵੇਰੇ ਕੀਤਾ ਇਹਨੇ ਤੇ ਉਸ ਤੋਂ ਬਾਅਦ ਮਾਲ ਜੋੜਦੇ ਆ ਨਾਲ ਲੱਗਵੇਂ, ਤੇ ਮਾਲ ਤਿਆਰ ਕਰਨ ਤੋਂ ਬਾਅਦ ਫਿਰ ਅਸੀਂ ਕੋਈ ਕਰੀਬ 4 ਕੁ ਵਜੇ ਮਾਲ ਪਾਉਣਾ ਸ਼ੁਰੂ ਕੀਤਾ। ਇਹ ਲਾਸਟ ਪੈਪ ਹੈ, ਲਾਸਟ ਪੈਪ ਪਾਵਾਂਗੇ ਕਿਉਂਕਿ ਵਰਮਾ ਜਿਹੜਾ ਕਾਫੀ ਵੱਡਾ ਮਾਰਿਆ ਹੁੰਦਾ, ਪੈਪ ਕਿਤੇ ਵੀ ਰੁਕੀ ਨਹੀਂ, ਕਿਤੇ ਅਟਕੀ ਨਹੀਂ ਗੀ। ਤੇ ਉਹ ਦੇਖੋ, ਉਹਨੇ ਕਾਲਾ ਨਿਸ਼ਾਨ ਵੀ ਲਾਇਆ 5 ਉਂਗਲਾਂ 'ਤੇ, ਤੇ ਹੁਣ ਉੱਥੋਂ ਤੱਕ ਜਾਏਗੀ। ਦੇਖੋ ਕਿੰਨੀ ਪੈਪ ਤੁਰ ਗਈ, ਜਿਹੜਾ ਉਹ ਕਾਲਾ ਨਿਸ਼ਾਨ ਹੈ ਉਹ ਵੀ ਅੰਦਰ ਚਲਾ ਗਿਆ। ਤੇ ਹੁਣ ਰਿਫਟਾਂ ਲਾਉਣ ਦੀ ਵਾਰੀ ਹੈ, ਲਾਸਟ ਪੈਪ ਹੈ। ਲਾਸਟ ਪੈਪ 'ਤੇ ਰਿਫਟਾਂ ਲਾ ਕੇ ਤੇ ਫਿਰ ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਕੀਤੀ ਜਾਏਗੀ, ਤੁਹਾਨੂੰ ਸਾਰਾ ਦਿਖਾਇਆ ਜਾਏਗਾ। ਤੇ ਵੀਡੀਓ ਬਣਾਉਣ ਦਾ ਮਕਸਦ ਸੀਗਾ ਵੀ ਬਸ ਤੁਹਾਡੇ ਨਾਲ, ਯਾਰਾਂ ਦੋਸਤਾਂ ਨਾਲ ਇਹ ਸਾਂਝੀ ਜਾਣਕਾਰੀ ਕੀਤੀ ਜਾਵੇ। ਵੈਸੇ ਸਾਰੇ ਜਿਹੜੇ ਜ਼ਿਮੀਂਦਾਰ ਭਰਾ ਨੇ ਉਹ ਸਾਰੇ ਹੀ ਇਸ ਕੰਮ 'ਚੋਂ ਗੁਜ਼ਰੇ ਹੋਏ ਨੇ, ਪਰ ਕਈ ਏਰੀਏ 'ਚ ਡਿਗਰੀ ਵਾਲੇ ਬੋਰ ਚੱਲਦੇ ਨੇ, ਜਿਹਨੂੰ ਆਪਾਂ ਬੋਕੀ ਵਾਲੇ ਬੋਰ ਵੀ ਕਹਿੰਦੇ ਹਾਂ। ਕਈਆਂ ਏਰੀਆ 'ਚ ਇਹ ਚੱਲਦੇ ਰਹੇ ਹੋਣਗੇ ਸ਼ਾਇਦ ਪਹਿਲੋਂ। ਤੇ ਜ਼ਿਆਦਾਤਰ ਲੋਕਾਂ ਦੇ ਚੁਬੱਚੇ, ਖਾਡੇ, ਓਲੂ ਬਣੇ ਹੁੰਦੇ ਆ ਤੇ ਟਰਾਂਸਫਾਰਮ ਵੀ ਦੂਰ ਕਰਾਉਣਾ ਉਹ ਵੀ ਖਰਚੇ ਦਾ ਸਾਧਨ ਹੈ, ਉਹ ਐਸਟੀਮੇਟ ਬਣਵਾਉਣਾ ਪੈਂਦਾ ਤੇ ਡਿਗਰੀ ਵਾਲਾ ਲਾ ਲੈਂਦੇ ਨੇ। ਇੱਕ ਤਾਂ ਡਿਗਰੀ ਵਾਲੇ ਕੋਲ ਟਾਈਮ ਨਹੀਂ ਸੀ ਹੈਗਾ, ਇੱਕ ਉਹ ਟਾਈਮ ਵੱਧ ਲਾਉਂਦਾ ਸੀ। ਮੈਂ ਫਿਰ ਇਹਦੇ ਨਾਲ ਸਲਾਹ ਕੀਤੀ, ਆਂਹਦਾ ਮੈਂ ਹੀ ਕਰ ਦਿੰਦਾ। ਜਿੰਨੇ ਕੁ ਡਿਗਰੀ ਵਾਲੇ ਦੇ ਪੈਸੇ ਵੱਧ ਲੱਗਣੇ ਆ, ਉਹਦੀ ਲੇਬਰ 35-40 ਹਜ਼ਾਰ ਬਣਨੀ ਸੀ। ਇਹਨੇ ਮੇਰੇ ਤੋਂ ਟੋਟਲ ਦਿਹਾੜੀਆਂ ਸਮੇਤ ਕੋਈ 14,000 ਰੁਪਈਆ ਲਿਆ ਤੇ 14-15 ਹਜ਼ਾਰ 'ਚ ਕੋਈ ਐਸਟੀਮੇਟ ਬਣ ਕੇ ਪੋਲ ਨੂੰ ਆਪਾਂ ਇੱਥੇ ਲੈ ਆਵਾਂਗੇ ਇੱਕ ਨੰਬਰ ਦੇ ਵਿੱਚ। ਤੇ ਲਾਸਟ ਪਾਈਪ ਹੈ, ਉਹਨੇ ਰੱਸਾ, ਦੂਜਾ ਰੱਸਾ ਕੱਢ ਲਿਆ ਤੇ ਉਹਨੇ ਦੱਸ ਦਿੱਤਾ ਵੀ ਮਸ਼ੀਨ ਜਿਹੜੀ ਨਿਕਲ ਜਾਵੇ ਇਹ, ਕਿਉਂਕਿ ਇਹਨੂੰ ਫੜਨਾ ਪਿਆ ਪਾਈਪ ਨੂੰ, ਕਿਉਂਕਿ ਵਰਮਾ ਜਿਹੜਾ ਹੈ ਉਹ 15-20 ਫੁੱਟ ਜ਼ਿਆਦਾ ਮਾਰਦੇ ਨੇ, 10 ਕੁ ਫੁੱਟ, ਤਾਂ ਕਿ ਚੜ੍ਹ ਜਾਂਦੀ ਰੇਤਾ। ਹੁਣ ਆਪਣੀ ਵਾਰੀ ਹੈ ਬਜਰੀ ਪਾਉਣ ਦੀ। ਇਹਨੇ ਬਜਰੀ ਕਿਹਾ ਸੀ 45 ਕੁਇੰਟਲ, ਪਰ ਮੈਂ ਲਿਆਇਆ 55 ਕੁਇੰਟਲ। ਮੈਂ ਕਿਹਾ ਕੋਈ 10 ਥੱਲੇ ਵੀ 10 ਫੁੱਟ ਵਰਮਾ ਮਾਰਿਆ ਜਾਂਦਾ, ਥੱਲੇ ਬਜਰੀ ਜਾਊਗੀ। ਤੇ ਹੁਣ ਟਰਾਲੀ ਆਪਾਂ ਲਾ ਲਈ ਬਜਰੀ ਦੀ।
ਡਾਲਾ ਖੋਲ੍ਹ ਕੇ ਬਜਰੀ ਪਾਉਣ ਦਾ ਪ੍ਰੋਸੈਸ ਜਿਹੜਾ ਆਪਾਂ ਸਟਾਰਟ ਕਰਾਂਗੇ। ਤੇ ਬਜਰੀ ਪਾਵਾਂਗੇ ਜਿਵੇਂ ਜਿਵੇਂ, ਉਵੇਂ ਦੇਖਿਆ ਜੀ ਕਿਵੇਂ ਫੁਹਾਰਾ ਬਣਦਾ। ਲਓ ਜੀ, ਬਜਰੀ ਲਾ ਲਈ ਹੈ। ਬਜਰੀ ਵੀ ਜਿਹੜੀ ਪਾਉਣੀ, ਬੜੀ ਸਮਝਦਾਰੀ ਨਾਲ ਪਾਉਣੀ ਪੈਂਦੀ ਹੈ, ਕਿਉਂਕਿ ਬਜਰੀ ਘੁਮਾ ਕੇ ਚਾਰ ਚੁਫੇਰੋਂ ਪਾਉਣੀ ਪੈਂਦੀ। ਕਈ ਵਾਰੀ ਅੜ ਵੀ ਜਾਂਦੀ ਹੈ ਤੇ ਇੱਕੇ ਵਾਰ ਤੇਜ਼ੀ ਨਾਲ ਨਹੀਂ ਪਾਉਣੀ ਹੁੰਦੀ, ਕਈ ਵਾਰੀ ਫਿਲਟਰ ਅੰਦਰੋਂ ਪਾਟਣ ਦਾ ਡਰ ਰਹਿੰਦਾ। ਕਰਕੇ ਬਜਰੀ ਪਾਉਣ ਵਾਸਤੇ ਵੀ ਬੜੀ ਸਮਝਦਾਰੀ ਨਾਲ ਕੰਮ ਲੈਣਾ ਪੈਂਦਾ। ਸਿਆਣੇ ਸਮਝਦਾਰ ਮੁੰਡੇ ਨੂੰ ਲਾਇਆ, ਇਹਨੂੰ ਕਿਹਾ ਜਦੋਂ ਕਹੀਦਾ ਉਦੋਂ ਰੁਕ ਜੇ ਕਰੇਗਾ। ਤੇ ਵਿੱਚ ਵੜ ਗਿਆ, ਆਰਾਮ ਨਾਲ ਪਾਏਗਾ। ਇੱਕ ਸਾਈਡ ਤੋਂ ਲੱਗ ਕੇ ਪਾਉਂਦਾ ਪਿਆ, ਪਰ ਥੋੜ੍ਹਾ ਜਿਹਾ ਆਰਾਮ ਨਾਲ ਪਾ ਰਿਹਾ। ਵੈਸੇ ਇਸ ਤੋਂ ਵੀ ਹੌਲੀ ਪਾਉਣੀ ਚਾਹੀਦੀ ਹੈ। ਇਹ ਥੋੜ੍ਹਾ ਕਹੀ ਚਾਰ ਚੁਫੇਰੋਂ ਘੁਮਾ ਕੇ ਜਿਵੇਂ ਆਪਾਂ ਰੂੜੀ ਉਵੇਂ ਪਾਉਣੀ ਚਾਹੀਦੀ ਹੈ। ਬਥੇਰਾ ਇਹਨੂੰ ਆਖਿਆ ਸੀ, ਪਰ ਇਹ ਥੋੜ੍ਹਾ ਜਿਹਾ ਜਿੱਦਲ ਹੈ, ਅੜਮਨ ਹੈ, ਇਹਨਾਂ ਦਾ ਕੁਛ ਨਹੀਂ ਹੁੰਦਾ। ਦੇਖੋ ਪਾਣੀ ਜਿਵੇਂ ਜਿਵੇਂ ਬਜਰੀ ਥੱਲੇ ਜਾ ਰਹੀ ਹੈ 360 ਫੁੱਟ 'ਤੇ, ਉਵੇਂ ਪਾਣੀ ਦਾ ਦੇਖੋ ਕਿਸ ਤਰ੍ਹਾਂ ਫੁਹਾਰਾ ਬਣ ਰਿਹਾ। ਕਿਉਂਕਿ 360 ਫੁੱਟ ਥੱਲੇ ਜਾ ਕੇ ਬਜਰੀ ਨੇ ਵੱਜਣਾ ਹੁੰਦਾ ਕੜੱਪ ਕਰਕੇ। ਪਾਣੀ ਭਰਿਆ ਹੋਣ ਕਰਕੇ ਚਲੋ ਉਹ ਇੰਨੀ ਜ਼ੋਰ ਦੀ ਨਹੀਂ ਜਾ ਕੇ ਵੱਜਦੀ, ਪਰ ਫਿਰ ਵੀ ਜਾ ਕੇ ਆਪਦੇ ਟਿਕਾਣੇ 'ਤੇ ਤਾਂ ਜਾਂਦੀ ਹੈ। ਹੁਣ ਉਹਨੂੰ ਕਿਹਾ ਰੁਕ ਜਾ, ਥੋੜ੍ਹਾ ਜਿਹਾ ਰੁਕ ਜਾ, ਥੋੜ੍ਹੀ ਟਰਾਲੀ ਵੀ ਲਿਫਟ ਚੁਕਾਉਣ ਲੱਗੇ ਆ। ਉਹਨੂੰ ਕਿਹਾ ਵੀ ਰੁਕ ਰੁਕ ਕੇ ਪਾ, ਰੁਕ ਰੁਕ ਕੇ ਪਾ, ਯਾਨੀ ਕਿ ਬਜਰੀ। ਇਹ 56 ਕੁਆਂਟਲ ਬਜਰੀ ਹੈ, ਇਹ ਸਾਰੀ ਆਪਾਂ ਪਾ ਦੇਣੀ ਹੈ। ਬਜਰੀ ਪੈ ਰਹੀ ਹੈ। ਉੱਪਰ ਦੇਖੋ ਕਿਸ ਤਰ੍ਹਾਂ ਫੁਹਾਰਾ ਬਣ ਰਿਹਾ। ਇਹ ਫਿਲਟਰ ਤੱਕ ਹੀ ਬਣਦਾ, ਜਦੋਂ ਮਤਲਬ 'ਚ ਫਿਲਟਰ ਤੋਂ ਉੱਪਰ ਬਜਰੀ ਆ ਜਾਂਦੀ ਨਾ, ਉਦੋਂ ਹੀ ਪਾਣੀ ਆਉਣਾ ਬੰਦ ਹੋ ਜਾਂਦਾ। ਇਹ ਜਿੰਨਾ 100 ਫੁੱਟ ਫਿਲਟਰ ਹੈ, 100 ਫੁੱਟ ਤੱਕ ਜਦੋਂ ਬਜਰੀ ਉੱਪਰ ਤੱਕ ਆ ਜਾਏਗੀ, ਕਿਉਂਕਿ ਥੱਲੇ ਬਰਮਾ ਵੀ ਛੋਟਾ ਲਾਇਆ ਹੁੰਦਾ ਇਹਨਾਂ, 9 ਕਿ 10 ਇੰਚੀ ਲਾਉਂਦੇ ਆ, ਜਿੱਥੇ 6 ਦੀ ਪਾਈਪ ਪਾਉਣੀ ਹੁੰਦੀ ਹੈ, ਉੱਪਰ 14-15 ਇੰਚੀ ਲਾਉਂਦੇ ਆ। ਦੇਖੋ ਕਿੰਨੀ ਜ਼ੋਰ ਦੀ, ਇੰਨੀ ਜ਼ੋਰ ਦੀ ਬਜਰੀ ਜਾ ਰਹੀ, ਤਾਂ ਹੀ ਇੰਨਾ ਜ਼ੋਰ ਦੀ ਪਾਣੀ ਉੱਪਰ ਆ ਰਿਹਾ। ਇਹਨੂੰ ਕਿਹਾ ਰੁਕ ਜਾ ਇੱਕ ਵਾਰ, ਰੁਕ ਗਿਆ। ਉਹ ਗੱਲ ਨਹੀਂ ਮੰਨਦਾ, ਪਰ ਉਹਨੂੰ ਹੁਣ ਕਹੀ ਛੋਟੀ ਦੇ ਤੀ, ਬਿਲਕੁਲ ਘਸੀ ਚਮਚਾ ਜਿਹਾ ਦੇ ਤੀ, ਯਾਨੀ ਕਿ ਉਹਦੇ 'ਚ ਬਜਰੀ ਥੋੜ੍ਹੀ ਜਾਵੇ। ਤੇ ਬੜਾ ਇਹਨੂੰ ਕਿਹਾ ਘੁਮਾ ਘੁਮਾ ਕੇ ਪਾ, ਕਈ ਵਾਰੀ ਬਜਰੀ ਉੱਪਰ ਅੜ ਵੀ ਜਾਂਦੀ ਇੱਕ ਥਾਂ ਤੋਂ ਪਾਈ ਜਾਈਏ ਤਾਂ ਫਿਰ ਉਹਨੂੰ ਧੱਕਣਾ ਬਹੁਤ ਮੁਸ਼ਕਲ ਹੋ ਜਾਂਦਾ। ਪੂਰਾ ਫੁਹਾਰਾ ਚੱਲ ਰਿਹਾ। ਮਿਸਤਰੀ ਮਿੱਟੀ ਚੈੱਕ ਕਰ ਰਿਹਾ, ਰੇਤਾ ਚੈੱਕ ਕਰ ਰਿਹਾ।
ਇਹ 100, ਇਹ 200, 150 ਫੁੱਟ ਤੋਂ ਲੈ ਕੇ ਤੇ 250 ਫੁੱਟ ਤੱਕ ਇਹ ਪਾਂਡੋਈ ਚੱਲੀ ਗਈ ਹੈ, ਮਿੱਟੀ ਲੱਗੀ ਰਹੀ ਪਾਂਡੋਈ ਬਹੁਤ ਜ਼ਿਆਦਾ, ਤਾਂ 2 ਦਿਨ ਲੱਗ ਗਏ, ਨਹੀਂ ਤਾਂ ਵਰਮੇ ਵਾਲਾ ਇੱਕ ਦਿਨ 'ਚ ਹੀ ਬੋਰ ਕਰ ਦਿੰਦਾ। ਇਹ ਦੇਖੋ, ਵਧੀਆ ਤਰੀਕੇ ਨਾਲ ਬਜਰੀ ਪੈ ਰਹੀ ਹੈ। ਤੇ ਦੋਸਤੋ, ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਜੇ ਤੇ ਸਪੋਰਟ ਕਰੋ ਭਰਾ ਦੀ। ਤੇ ਹੁਣ ਉਹਨੂੰ ਕਿਹਾ ਆਪਣਾ ਖਜ਼ਾਨ ਸਿੰਘ ਨੂੰ, ਸਾਡੇ ਸਾਂਝੀ ਨੂੰ, ਤੂੰ ਪਾ ਯਾਰ, ਇਹ ਤਾਂ ਚਾਰ ਚੁਫੇਰੇ ਘੁਮਾ ਕੇ ਪਾਉਂਦਾ ਹੀ ਨਹੀਂਗਾ। ਤੇ ਬੜਾ ਨੂੰ ਕਿਹਾ, ਉਹ ਮੰਨਦਾ ਹੀ ਨਹੀਂਗਾ। ਹੁਣ ਉਹ ਪਾਏਗਾ। ਪਜਾਮਾ ਉਹਨੇ ਤਾਂ ਲਿਆ ਚਾੜ੍ਹ। ਤੇ ਆਹ ਲੈ, ਹੁਣ ਹੈ ਨਾ ਘੁਮਾ ਘੁਮਾ ਕੇ ਪਾ ਰਿਹਾ, ਜਿਵੇਂ ਉਹ ਚਾਰ ਚੁਫੇਰਿਓਂ ਪਾ ਰਿਹਾ। ਭਾਵੇਂ ਬਜਰੀ ਸਾਰੇ ਪਾਸੋਂ ਟਿਕ ਕੇ ਹੀ ਆਉਣੀ ਹੈ, ਪਰ ਸਹੀ ਤਰੀਕਾ ਇਹੀ ਹੈ ਪਾਉਣ ਦਾ, ਚਾਰ ਚੁਫੇਰੇ ਘੁਮਾ ਕੇ ਪਾਓ, ਘੁਮਾ ਕੇ ਹੀ ਪਾਉਣਾ ਚਾਹੀਦਾ। ਦੇਖੋ ਕਿੰਨੇ ਆਰਾਮ ਨਾਲ ਪਾ ਰਿਹਾ ਖਜ਼ਾਨ ਸਿੰਘ। ਉਹ ਬੰਦਾ ਆਖੇ ਨਹੀਂ ਲੱਗਦਾ। ਹੁਣ ਜਿਵੇਂ ਜਿਵੇਂ ਬਜਰੀ ਪੈਂਦੀ ਜਾਂਦੀ, ਉਵੇਂ ਉਵੇਂ ਪਾਣੀ ਦਾ ਜਿਹੜਾ ਉਹ ਫੁਹਾਰ ਹੈ, ਉਹ ਘਟਦਾ ਜਾਂਦਾ। ਤੇ ਇਹ ਬੜੇ ਪਿਆਰ ਨਾਲ ਬਜਰੀ ਪਾ ਰਿਹਾ ਤੇ ਪਾਣੀ ਵੀ ਇੱਕ ਸਾਰ ਚੱਲ ਰਿਹਾ। ਵਿੱਚੋਂ ਵੀ ਰੁਕ ਗਿਆ, ਹੁਣ ਲੱਗਿਆ ਵੀ ਥੋੜ੍ਹੀ ਜਿਹੀ ਜ਼ਿਆਦਾ ਪੈ ਗਈ ਹੈ, ਰੁਕ ਜਾਈਏ, ਕਿਉਂਕਿ ਜਿੱਥੇ 50 ਕੁਇੰਟਲ ਉਹਨੇ ਜਾਣਾ, ਓਨਾ ਪਾਣੀ ਬਾਹਰ ਤਾਂ ਆਉਣਾ ਹੀ ਹੈ। ਇਹ ਆਊਗਾ ਵੀ ਫਿਲਟਰ ਤੱਕ ਹੀ ਆਊਗਾ। ਜਦੋਂ ਜਦੋਂ ਇਹ ਪਾਣੀ ਬੰਦ ਹੋ ਗਿਆ, ਸਮਝ ਲਓ ਵੀ ਫਿਲਟਰ ਤੋਂ ਬਜਰੀ ਉੱਪਰ ਆ ਗਈ ਹੈ, ਪਾਣੀ ਤਾਂ ਬੰਦ ਹੋਣਾ ਸ਼ੁਰੂ ਹੋ ਗਿਆ। ਤੇ ਬਜਰੀ ਨੂੰ ਕੋਈ 300 ਫੁੱਟ ਹੇਠਾਂ ਜਾਣ ਤੇ ਵੀ ਕੋਈ ਇੱਕ ਅੱਧਾ ਮਿੰਟ ਜਾਂ 30 ਸਕਿੰਟ ਤਾਂ ਲੱਗਦੇ ਹੀ ਹੋਣਗੇ 300 ਫੁੱਟ ਥੱਲੇ, 350 ਫੁੱਟ ਜਾਣ ਤੇ, ਕਿਉਂਕਿ ਪਾਣੀ ਦੇ ਵਿੱਚ ਜਿਹੜਾ ਪੱਥਰ ਦੀ ਉਹ ਗਤੀ ਸਲੋ ਹੋ ਜਾਂਦੀ ਹੈ ਤੇ ਫਿਰ ਪੱਥਰ ਵੀ ਥੋੜ੍ਹਾ ਜਿਹਾ ਬਰੀਕ ਤੇ ਹੌਲਾ ਹੁੰਦਾ ਤੇ ਇਹਦੀ ਗਤੀ ਹੋਰ ਸਲੋ ਹੋ ਜਾਂਦੀ ਹੈ। ਇਹਦਾ ਮਤਲਬ ਥੱਲੇ ਅਜੇ ਤੱਕ ਜਾ ਰਹੀ ਹੈ, ਕਦੋਂ ਦਾ ਰੁਕਿਆ ਜਿਹੜਾ ਪਾਣੀ ਉੱਪਰ ਆ ਰਿਹਾ। ਬਜਰੀ ਜਾਣੀ ਕਿ ਥੱਲੇ 30 ਤੋਂ ਵੀ 50 ਸਕਿੰਟ ਵੀ ਲੈ ਜਾਂਦੀ ਹੈ ਪ੍ਰੋਪਰ ਥੱਲੇ ਜਾਣ ਵਾਸਤੇ। ਇਹ ਹੁਣ ਉਹ ਬਜਰੀ ਬੁਜਰੀ ਸਾਰਾ ਕੁਛ ਪੈ ਗਿਆ ਜੀ। ਹੁਣ ਆਪਣਾ ਇਹ ਅਗਲੇ ਦਿਨ ਆਏ, ਉਸ ਦਿਨ ਹਨੇਰਾ ਹੋ ਗਿਆ ਸੀਗਾ। ਇਹ ਹੁਣ ਆਏ ਨੇ, ਇਹ ਹੁਣ ਮਸ਼ੀਨ ਦਾ ਟਾਵਰ ਥੱਲੇ ਕਰਨਗੇ। ਉਸ ਦਿਨ ਹਨੇਰਾ ਹੋ ਗਿਆ ਸੀ ਤੇ ਕਹਿੰਦਾ ਸਵੇਰੇ ਕਰਾਂਗੇ। ਅੱਜ ਸਵੇਰੇ ਆਏ ਨੇ, ਅੱਜ ਇਹ ਟਾਵਰ ਥੱਲੇ ਹੁਣ ਕਰਨ ਲੱਗੇ ਨੇ। ਇਹ ਮਸ਼ੀਨ ਨਾਲ ਹੀ ਜਾਊਗਾ। ਇੱਕ ਵਾਰ ਇੱਥੋਂ ਮਾੜਾ ਜਿਹਾ ਲੇਅਰ ਕਰ ਦੇਣਗੇ, ਫਿਰ ਮਸ਼ੀਨ ਦੇ ਗੇਅਰ ਨਾਲ ਹੀ ਜਾਏਗਾ ਇਹ। ਮਸ਼ੀਨ ਇਹਨੂੰ ਇੱਕ ਪਾਸਿਓਂ ਤਾਰ ਇਹਨੂੰ ਝੱਲ ਕੇ ਰੱਖੇਗੀ ਤੇ ਆਪਦੇ ਲੇਅਰ ਨਾਲ ਹੀ ਇਹ ਪਿਛਾਂਹ ਤੁਰਿਆ ਜਾਏ। ਜਿਵੇਂ ਜਿਹੜੀ ਤਾਰ ਨੇ ਖਿੱਚਿਆ ਸੀ ਨਾ, ਉਹੀ ਤਾਰ ਥੋੜ੍ਹਾ ਜਿਹਾ ਝੱਲ ਕੇ ਰੱਖੇ। ਉਹਦਾ ਗੇਅਰ ਨਹੀਂ ਲੱਗਦਾ ਪਿਆ। ਥੋੜ੍ਹਾ ਜਿਹਾ ਗੇਅਰ 'ਚ, ਜਿਵੇਂ ਕਲੱਚ 'ਚ ਥੋੜ੍ਹੀ ਜਿਹੀ ਕਹਿੰਦਾ ਦਿੱਕਤ ਹੈ। ਉਹ ਕਹਿੰਦਾ ਸੀ ਉੱਧਰੋਂ ਟਰੈਕਟਰ ਦਾ ਬੈਕ ਗੇਅਰ ਪਾ ਦਿਓ, ਪਰ ਗੇਅਰ ਲੱਗ ਗਿਆ। ਤੇ ਹੁਣ ਇੱਥੋਂ ਪੱਟਣਗੇ, ਇਹਨੂੰ ਲੇਅਰ ਦੇਣਗੇ ਰਾਡ ਪਾ ਕੇ। ਤੇ ਇਹ ਨਾ ਰਾਡ ਪਾ ਕੇ ਪੱਟਣਾ ਸ਼ੁਰੂ ਕਰਤਾ। ਹਾਂ, ਉਹਦਾ ਲੇਅਰ ਆ ਗਿਆ। ਉਹ ਲੇਅਰ ਆਉਣ ਤੋਂ ਬਾਅਦ ਫਿਰ ਉਹ ਤਾਰ ਮਾੜੀ ਮਾੜੀ ਗੇਅਰ ਦੇ ਹਿਸਾਬ ਨਾਲ ਬੈਕ ਦੇ ਵਿੱਚ, ਬੈਕ ਲੋ ਦੇ ਵਿੱਚ ਹੌਲੀ ਹੌਲੀ ਇਹ ਲੈ ਜਾਏਗਾ। ਬਸ ਹੁਣ ਸਮਝ ਲਓ ਵੀ ਚੱਲ ਪਿਆ ਕੰਮ। ਹੁਣ ਬੈਕ ਦੇ ਵਿੱਚ ਮੱਠੀ ਰੇਸ ਤੇ ਗੇਅਰ ਦੇ ਹਿਸਾਬ ਨਾਲ ਆਪਣੇ ਆਪ ਤੁਰੀ ਜਾਂਦੀ ਹੈ। ਕਿਉਂਕਿ ਮੈਂ ਪੁੱਛਿਆ ਸੀ ਬ੍ਰੇਕ ਤੇ ਜਾਊਗੀ, ਕਹਿੰਦਾ ਨਹੀਂ, ਬ੍ਰੇਕ ਤਾਂ ਕਈ ਵਾਰੀ ਵੱਧ ਲੱਗ ਗਈ, ਘੱਟ ਲੱਗ ਗਈ, ਉਹ ਫਿਰ ਵਿੰਗਾ ਹੋ ਜਾਂਦੀ ਹੈ ਤਰਪਾਈ। ਗੇਅਰ ਨੇ ਆਪਣੇ ਆਪ ਆਰਾਮ ਨਾਲ ਲਈ ਜਾਣੀ ਹੈ ਤੇ ਆਪਦੇ ਸਹੀ ਟਿਕਾਣੇ ਤੇ ਇਹਨੇ ਚਲੀ ਜਾਣਾ। ਤੇ ਫਿਰ ਇਹ ਮਸ਼ੀਨ ਆਪਦੀ ਪੱਟ ਕੇ ਆਪਦੇ ਅਗਲੇ ਟਾਰਗੇਟ ਤੇ ਚਲੇ ਜਾਣਗੇ। ਤੇ ਕੰਮ ਇਹਨਾਂ ਕੋਲ ਬਹੁਤ ਹੈ ਜੀ। ਸਾਡੇ ਏਰੀਆ 'ਚ ਚਾਚੇ ਭਤੀਜੇ ਦੀਆਂ ਦੋ ਮਸ਼ੀਨਾਂ ਨੇ ਤੇ ਬਹੁਤ ਜ਼ਿਆਦਾ ਕੰਮ ਇਹਨਾਂ ਕੋਲ। ਤੇ ਇਹ ਅਗਲੇ ਟਾਰਗੇਟ ਤੇ ਜਾਣਗੇ। ਅੱਗੇ ਵੀ ਇਹਨਾਂ ਬੋਰ ਕਰਨੇ ਆ, ਕਾਫੀ ਲੰਮੀ ਬੁਕਿੰਗ ਇਹਨਾਂ ਕੋਲ ਹੁੰਦੀ ਹੈ। ਤੇ ਇਹ ਦੇਖੋ ਜੀ, ਪ੍ਰੋਪਰ ਚਲੀ ਗਈ ਟਾਵਰ ਆਪਦੇ, ਤਰਪਾਈ ਆਪਦੀ ਜਗ੍ਹਾ ਤੇ ਚਲੀ ਗਈ। ਹੁਣ ਇਹ ਸਾਰਾ ਕੁਛ ਸਮੇਟ ਲੈਣਗੇ। ਉਸ ਦਿਨ ਸਾਰਾ ਕੁਛ ਖੋਲ੍ਹ ਕੇ ਗਏ ਸੀ, ਜਿਵੇਂ ਪਾਈਪਾਂ ਪੂਪਾਂ ਸਭ ਕੁਛ ਖੋਲ੍ਹ ਕੇ ਗਏ ਸੀ। ਅੱਜ ਬਸ ਆਉਂਦਿਆਂ ਥੱਲੇ ਕਰਤਾ। ਤੇ ਧੰਨਵਾਦ ਵੀਰ ਜੀ ਵੀਡੀਓ।